ਦੋਸਤੋ, ਅਸੀਂ ਸਾਰੇ ਜਾਣਦੇ ਹਾਂ ਕਿ ਲੜਾਈ ਕਿਸੇ ਲਈ ਵੀ ਚੰਗਾ ਸੰਦੇਸ਼ ਨਹੀਂ ਲੈ ਕੇ ਆਉਂਦੀ। ਇੱਕ ਸਮਾਂ ਸੀ ਜਦੋਂ ਤਾਕਤ ਦਿਖਾਉਣ ਲਈ ਜਾਂ ਮੀਡੀਆ ਨੇ ਆਪਣੇ ਆਪ ਨੂੰ ਟੀ ਆਰ ਪੀ ਵਧਾਉਣ ਲਈ ਇਸ ਤਰੀਕੇ ਨਾਲ ਪੇਸ਼ ਕੀਤਾ ਕਿ ਦੋਨਾਂ ਧਿਰਾਂ ਨੂੰ ਉਕਸਾ ਕੇ ਲੜਾਈ ਦੀ ਹੱਦ ਤੱਕ ਲੈ ਆਂਦਾ। ਅੱਜ ਹਾਲਾਤ ਇਹ ਬਣੇ ਹੈ ਕਿ ਦੋਵੇਂ ਪਾਸੇ ਪਤਾ ਨਹੀਂ ਲੱਗ ਰਿਹਾ ਕਿ ਕਿਸ ਦਾ ਜ਼ਿਆਦਾ ਨੁਕਸਾਨ ਹੋ ਰਿਹਾ ਹੈ, ਭਾਰਤ ਦਾ ਨੁਕਸਾਨ ਹੋ ਰਿਹਾ ਹੈ, ਪਾਕਿਸਤਾਨ ਦਾ ਨੁਕਸਾਨ ਹੋ ਰਿਹਾ ਹੈ, ਜਾਂ ਭਾਰਤ ਦੇ ਕਿਹੜੇ-ਕਿਹੜੇ ਸੂਬੇ ਹੈ ਜਿਹੜੇ ਸਭ ਤੋਂ ਜ਼ਿਆਦਾ ਇਸ ਸਮੱਸਿਆ ਦੀ ਮਾਰ ਵਿੱਚ ਆਏ ਹੈ। ਭਾਵੇਂ ਰਾਜ ਦੇ ਪੱਧਰ 'ਤੇ ਗੱਲ ਕੀਤੀ ਜਾਵੇ, ਜੰਮੂ ਕਸ਼ਮੀਰ ਹੋਵੇ, ਪੰਜਾਬ, ਰਾਜਸਥਾਨ, ਗੁਜਰਾਤ ਭਾਵੇਂ ਕੁਝ ਹੱਦ ਤੱਕ ਬਚਿਆ, ਪਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੀ ਦਿਨ ਅਤੇ ਰਾਤ ਦੀ ਚੈਨ ਹਰਾਮ ਹੋਈ ਪਈ ਹੈ। ਬਹੁਤ ਸਾਰੀਆਂ ਚੀਜ਼ਾਂ ਸੋਚੀਆਂ ਵੀ ਨਹੀਂ ਹੁੰਦੀਆਂ, ਜਦੋਂ ਲੜਾਈ ਲੱਗਦੀ ਹੈ ਉਦੋਂ ਵਾਪਰਨ ਲੱਗਦੀਆਂ। ਉਦਾਹਰਨ ਵਜੋਂ ਇੱਕ ਗੱਲ ਅਖਬਾਰ ਦੇ ਵਿੱਚ ਅੱਜ ਆਈ ਕਿ ਇੱਕਦਮ ਬਲੈਕ ਆਊਟ ਕਰਨ ਨਾਲ ਬਿਜਲੀ ਦੀ ਸਪਲਾਈ ਦੇ ਵਿੱਚ ਅਚਾਨਕ ਇੰਨੀ ਜ਼ਿਆਦਾ ਕਮੀ ਆਈ ਕਿ ਉਸ ਦੇ ਨਾਲ ਸਾਡੇ ਗ੍ਰਿਡ ਫੇਲ ਹੋਣ ਦੀ ਪੱਧਰ ਤੱਕ ਪਹੁੰਚ ਗਏ, ਤੇ ਨਾਲ ਹੀ ਕੁਝ ਡਰੋਨ ਹੈ ਜਿਹੜੇ ਜੋ ਬਚ ਕੇ ਅੱਗੇ ਨਿਕਲ ਆਏ ਜਾਂ ਜਿਨ੍ਹਾਂ ਨੂੰ ਮਾਰਿਆ ਉਹ ਥੱਲੇ ਗਿਰੇ, ਉਹਦੇ ਨਾਲ ਫਿਰੋਜ਼ਪੁਰ ਵਰਗੇ ਕੁਝ ਹਿੱਸਿਆਂ ਦੇ ਵਿੱਚ ਲੋਕ ਜਿੰਦਾ ਜਲਣ ਦੀ ਖਬਰ ਵੀ ਆਈ ਹੈ। ਇਸੇ ਤਰੀਕੇ ਨਾਲ ਇੱਧਰੋਂ ਕਲੇਮ ਕੀਤਾ ਜਾਂਦਾ ਹੈ ਕਿ ਪਾਕਿਸਤਾਨ ਹੈ ਜਿਹੜਾ ਉਸ ਦਾ ਬਹੁਤ ਵੱਡਾ ਨੁਕਸਾਨ ਹੋਇਆ, ਤੇ ਪਾਕਿਸਤਾਨ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਅਸੀਂ ਸੈਂਕੜਿਆਂ ਦੀ ਗਿਣਤੀ ਵਿੱਚ ਡਰੋਨ ਹੈ ਜਿਹੜੇ ਉਹ ਭੇਜ ਕੇ ਭਾਰਤ ਦੇ ਵੱਡੇ ਪੱਧਰ 'ਤੇ ਨੁਕਸਾਨ ਕੀਤਾ, ਉਹਨਾਂ ਦੇ ਰਫਾਲ ਜਹਾਜ਼ ਗਿਰਾਏ ਤੇ ਉਹਨਾਂ ਨੂੰ ਅਸੀਂ ਬਹੁਤ ਜਲਦੀ ਨਾਨੀ ਚੇਤੇ ਕਰਵਾ ਦਿਆਂਗੇ। ਇਸ ਕਿਸਮ ਦੀਆਂ ਗੱਲਾਂ ਵਧਾ ਚੜ੍ਹਾ ਕੇ ਪਾਕਿਸਤਾਨੀ ਮੀਡੀਆ ਵੱਲੋਂ ਕੀਤੀਆਂ ਜਾ ਰਹੀਆਂ। ਕਮਾਲ ਦੀ ਗੱਲ ਤਾਂ ਇਹ ਹੋ ਰਹੀ ਹੈ ਕਿ ਦੋਵੇਂ ਪਾਸੇ ਦੋਵੇਂ ਧਿਰਾਂ ਆਪਣੇ ਆਪ ਨੂੰ ਜੇਤੂ ਮਹਿਸੂਸ ਕਰ ਰਹੀਆਂ, ਤੇ ਨਾਲ ਹੀ ਨਾਲ ਇਹ ਵੀ ਸੱਚ ਹੈ ਕਿ ਅੱਡ-ਅੱਡ ਸ਼ਹਿਰਾਂ ਦੇ ਵਿੱਚੋਂ ਉੱਠਦਾ ਹੋਇਆ ਧੂੰਆਂ ਸਾਨੂੰ ਇਹ ਵੀ ਦੱਸ ਰਿਹਾ ਕਿ ਨੁਕਸਾਨ ਦੋਨਾਂ ਪੱਧਰ 'ਤੇ ਵੱਡੇ ਪੱਧਰ 'ਤੇ ਹੋ ਰਿਹਾ ਹੈ। ਇੱਕ ਹੋਰ ਦੇਖਣ ਵਾਲੀ ਗੱਲ ਹੈ ਕਿ ਸਾਡਾ ਮੀਡੀਆ ਜਿਹੜਾ ਅਸੀਂ ਰਾਸ਼ਟਰੀ ਮੀਡੀਆ ਕਹਿੰਦੇ ਹਾਂ, ਉਹ ਹਲੇ ਵੀ ਇਸ ਤਰੀਕੇ ਨਾਲ ਖਬਰਾਂ ਦਿੰਦਾ ਹੈ ਕਿ ਕਿਸ ਤਰੀਕੇ ਨਾਲ ਵੱਧ ਤੋਂ ਵੱਧ ਭੜਕਾਹਟ ਪੈਦਾ ਕੀਤੀ ਜਾਵੇ, ਅੱਗ ਲਗਾਈ ਜਾਵੇ, ਲੋਕਾਂ ਦੇ ਅੰਦਰ ਇਸ ਕਿਸਮ ਦੀ ਚਿਣਗ ਜਗਾਈ ਜਾਵੇ, ਨਫ਼ਰਤ ਜਗਾਈ ਜਾਵੇ। ਜਦੋਂ ਕਿ ਸਭ ਤੋਂ ਵਧੀਆ ਗੱਲ ਉਹ ਲੱਗਦੀ ਹੈ ਕਿ ਜਦੋਂ ਸਰਕਾਰ ਦੇ ਨੁਮਾਇੰਦੇ ਬਰੀਫਿੰਗ ਕਰਨ ਆਉਂਦੇ ਆ, ਜਿਨ੍ਹਾਂ ਦੇ ਵਿੱਚ ਦੋ ਸੀਨੀਅਰ ਆਫੀਸਰ ਲੇਡੀਜ਼ ਤੇ ਇੱਕ ਜਿਹੜੇ ਸਕੱਤਰ ਜਾਂ ਉੱਚ ਸਕੱਤਰ ਪੱਧਰ ਦੇ ਵਿਦੇਸ਼ ਮੰਤਰਾਲੇ ਦੇ ਜਿਹੜੇ ਸਾਡੇ ਮਤਲਬ ਬਰੀਫਿੰਗ ਕਰਦੇ ਆ, ਉਹ ਬੜੀ ਨਪੀ ਤੁਲੀ ਠੀਕ ਤਰੀਕੇ ਨਾਲ ਜਿੰਨਾ ਨੁਕਸਾਨ ਹੋਇਆ ਸਹੀ ਰੂਪ ਦੇ ਵਿੱਚ ਆਪਣੀ ਗੱਲ ਪੇਸ਼ ਕਰਦੇ ਆ। ਤੇ ਜਿਹੜੇ ਸਾਡੇ ਵਾਰ ਰੂਮ ਦੇ ਵਿੱਚ ਬੈਠ ਕੇ ਆਪਣੇ ਆਪ ਨੂੰ ਕੁਛ ਬੀਬੀਆਂ ਇਸ ਕਿਸਮ ਨਾਲ ਦਿਖਾਉਣ ਦੀ ਕੋਸ਼ਿਸ਼ ਕਰਦੀਆਂ ਜਿਵੇਂ ਲੜਾਈ ਸਰਹੱਦ 'ਤੇ ਫੌਜੀ ਨਹੀਂ ਲੜ ਰਹੇ, ਬਲਕਿ ਉਹ ਹੱਥ ਦੇ ਵਿੱਚ ਬੰਦੂਕ ਫੜ ਕੇ ਲੜ ਰਹੀਆਂ, ਤੇ ਇਸ ਕਿਸਮ ਦੀ ਉਕਸਾਹਟ ਪੈਦਾ ਕਰਨ ਵਾਲੀਆਂ ਗੱਲਾਂ ਨਾਲ ਕੁਝ ਨਹੀਂ ਬਣਨਾ। ਇਸ ਕਿਸਮ ਦੀ ਉਕਸਾਹਟ ਹੈ ਜਿਹੜੀ ਉਹ ਲੋਕਾਂ ਦੀਆਂ ਭਾਵਨਾਵਾਂ ਨੂੰ ਭੜਕਾਉਂਦੀ ਹੈ ਤੇ ਲੋਕਾਂ ਦੀਆਂ ਭਟਕੀਆਂ ਹੋਈਆਂ ਭਾਵਨਾਵਾਂ ਅੱਗੇ ਸਰਕਾਰ ਲਈ ਉਤੇਜਨਾ ਦਾ ਕਾਰਨ ਬਣਦੀਆਂ ਤੇ ਇਹ ਇੱਕ ਐਸਾ ਸਰਕਲ ਬਣ ਜਾਂਦਾ ਹੈ ਕਿ ਉਤੇਜਿਤ ਹੋਈਆਂ ਲੋਕਾਂ ਦੀਆਂ ਭਾਵਨਾਵਾਂ ਨੂੰ ਸ਼ਾਂਤ ਕਰਨ ਲਈ ਸਰਕਾਰ ਨੂੰ ਵੀ ਕੁਝ ਨਾ ਕੁਝ ਕਰਨਾ ਪੈਂਦਾ ਹੈ। ਪਰ ਇਹ ਦੇਖਣ ਵਿੱਚ ਆਇਆ ਹੈ ਕਿ ਜਿਨ੍ਹਾਂ ਦੇ ਘਰ ਤੱਕ ਸੇਕ ਨਹੀਂ ਪਹੁੰਚਦਾ, ਜਿਨ੍ਹਾਂ ਦੇ ਘਰ ਤੱਕ ਅੱਗ ਨਹੀਂ ਪਹੁੰਚਦੀ, ਉਹਨਾਂ ਨੂੰ ਸ਼ਾਇਦ ਦੀਵਾਲੀ ਦੇ ਪਟਾਕੇ ਤੇ ਮਿਜ਼ਾਈਲਾਂ ਦੇ ਪਟਾਕਿਆਂ ਵਿੱਚ ਬਹੁਤਾ ਫਰਕ ਨਜ਼ਰ ਨਹੀਂ ਆਉਂਦਾ। ਜਿਨ੍ਹਾਂ ਦੇ ਗੁਆਂਢ ਦੇ ਵਿੱਚ ਇਸ ਕਿਸਮ ਦੀਆਂ ਮਿਜ਼ਾਈਲਾਂ ਡਿੱਗਦੀਆਂ, ਜਿਨ੍ਹਾਂ ਦਾ ਰਾਤਾਂ ਦਾ ਚਾਨਣ ਹੈ ਜਿਹੜਾ ਹਨੇਰਿਆਂ ਦੇ ਵਿੱਚ ਬਦਲ ਜਾਂਦਾ ਹੈ, ਜਿੱਥੇ ਲੋਕ ਜਾਂ ਬੱਚੇ ਵਿਲਕਦੇ ਸੁਣਦੇ ਹੈ, ਜਿੱਥੇ ਹਰ ਰੋਜ਼ ਲੋਕਾਂ ਦੇ ਅੰਦਰ ਡਰ ਦਾ ਸਾਇਆ ਹੁੰਦਾ ਹੈ, ਜਿੱਥੇ ਲੋਕਾਂ ਦੇ ਅੰਦਰ ਇੰਨਾ ਪੈਨਿਕ ਹੋ ਜਾਂਦਾ ਹੈ ਕਿ ਉਹ ਲਗਾਤਾਰ ਸਰਕਾਰ ਦੇ ਕਹਿਣ ਦੇ ਬਾਵਜੂਦ ਵੀ ਵੱਧ ਤੋਂ ਵੱਧ ਰਾਸ਼ਨ ਦਾ ਭੰਡਾਰਨ ਕਰਨ ਲੱਗੇ ਹੋਏ ਹੈ, ਜਿੱਥੇ ਹਰ ਸਮੇਂ ਲੋਕਾਂ ਦੇ ਅੰਦਰ ਇਹ ਡਰ ਬਣਿਆ ਹੋਇਆ ਹੈ ਕਿ ਕਦੋਂ ਲੜਾਈ ਇਹ ਵੱਧ ਨਾ ਜਾਵੇ, ਕਿਤੇ ਨਿਊਕਲੀਅਰ ਪੱਧਰ ਤੱਕ ਨਾ ਚਲੀ ਜਾਵੇ, ਕਿਤੇ ਇਸ ਦਾ ਖਿਲਾਰਾ ਉਹਨਾਂ ਦੇ ਘਰ ਦੀ ਦਹਿਲੀਜ਼ ਤੱਕ ਨਾ ਆ ਜਾਵੇ। ਇਸ ਕਿਸਮ ਦੀਆਂ ਗੱਲਾਂ ਜਿਹੜੀਆਂ ਉਹ ਅੱਜ ਵੀ ਡਰਾ ਰਹੀਆਂ। ਤਾਂ ਕਰਕੇ ਸਮੁੱਚੇ ਤੌਰ 'ਤੇ ਕਿਹਾ ਜਾ ਸਕਦਾ ਹੈ ਕਿ ਬਹੁਤ ਕੁਛ ਹੋ ਗਿਆ, ਸਾਡੇ ਮੀਡੀਆ ਨੇ ਬਹੁਤ ਅੱਗ ਲਗਾਈ ਹੈ। ਥੋੜ੍ਹੀ ਬਹੁਤੀ ਸਿੱਖਿਆ ਸਾਨੂੰ ਲੈਣੀ ਚਾਹੀਦੀ ਹੈ ਕਿ ਦਿੱਤੀ ਜਾਣ ਵਾਲੀ ਖਬਰ ਹੈ ਜਿਹੜੀ ਉਕਸਾਹਟ ਪੈਦਾ ਕਰਨ ਦੀ ਥਾਂ 'ਤੇ ਉਹ ਸ਼ਾਂਤੀ ਵੱਲ ਨੂੰ ਇੱਕ ਕਦਮ ਵਧੇ, ਲੋਕਾਂ ਵਿੱਚ ਵਿਸ਼ਵਾਸ ਜਗਾਵੇ, ਜਾਂ ਘੱਟੋ ਘੱਟ ਇਹ ਹੀ ਕਰ ਲੈਣ ਕਿ ਜੋ ਸਰਕਾਰ ਕਹਿ ਰਹੀ ਹੈ, ਸਰਕਾਰ ਦੇ ਨੁਮਾਇੰਦੇ ਕਹਿ ਰਹੇ ਹੈ, ਜੋ ਲੋਕਾਂ ਨੂੰ ਆਦੇਸ਼ ਤੇ ਸੰਦੇਸ਼ ਦਿੱਤੇ ਜਾ ਰਹੇ ਆ, ਉਹ ਉਹਨਾਂ 'ਤੇ ਯਕੀਨ ਕਰ ਲੈਣ। ਬਹੁਤ ਸਾਰੇ ਲੋਕ ਜਦੋਂ ਹੀ ਮੀਡੀਆ ਦੇਖਦੇ ਆ, ਉਹਨਾਂ ਨੂੰ ਆਪਣੇ ਘਰਾਂ ਦੇ ਨੇੜੇ ਮਿਜ਼ਾਈਲਾਂ ਦਿਖਦੀਆਂ ਨਹੀਂ ਦਿਖਦੀਆਂ ਜਿੰਨਾ ਮੀਡੀਆ ਉਹਨਾਂ ਦੇ ਸਿਰ 'ਤੇ ਸਿੱਟਣ ਤੱਕ ਜਾਂਦਾ ਹੈ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਸਾਨੂੰ ਥੋੜ੍ਹਾ ਸੁਚੇਤ ਹੋਣ ਦੀ ਲੋੜ ਹੈ ਤੇ ਬਹੁਤ ਲੋਕ ਇਹ ਵੀ ਕਹਿੰਦੇ ਸੁਣੇ ਗਏ ਹੈ ਕਿ ਸਾਨੂੰ ਹੁਣ ਮੀਡੀਆ 'ਤੇ ਯਕੀਨ ਨਹੀਂ ਰਿਹਾ, ਜੋ ਉਸ ਤੋਂ ਵੀ ਮਾੜੀ ਗੱਲ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਕਈ ਹੋਰ ਜਗ੍ਹਾ ਦੀਆਂ ਕੋਈ ਪੁਰਾਣੀਆਂ ਲੜਾਈਆਂ ਦੀਆਂ ਫੋਟੋਆਂ ਦਿਖਾ ਕੇ ਉਸ ਨੂੰ ਅੱਜ ਕੱਲ੍ਹ ਦੇ ਮਾਹੌਲ ਨਾਲ ਜੋੜ ਕੇ ਸਨਸਨੀ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਸਰਾਸਰ ਗਲਤ ਹੈ, ਲੋਕਾਂ ਦੀ ਮਾਨਸਿਕਤਾ 'ਤੇ ਬੁਰਾ ਅਸਰ ਪਾਉਂਦੇ ਹੈ। ਇਸ ਕਰਕੇ ਜਿੰਨਾ ਜਲਦੀ ਹੋ ਸਕੇ ਸਾਨੂੰ ਇਸ ਮਾਹੌਲ ਵਿੱਚ ਸ਼ਾਂਤ ਬਣੇ ਰਹਿਣਾ ਚਾਹੀਦਾ ਹੈ ਅਤੇ ਸਾਨੂੰ ਉਕਸਾਹਟ ਵਾਲੀਆਂ ਨਾ ਗੱਲਾਂ ਸੁਣਨੀਆਂ ਚਾਹੀਦੀਆਂ, ਨਾ ਕਰਨੀਆਂ ਚਾਹੀਦੀਆਂ ਅਤੇ ਪਰਮਾਤਮਾ ਉਹਨਾਂ ਨੂੰ ਵੀ ਸੁਮੱਤ ਬਖਸ਼ੇ ਜੋ ਹਮੇਸ਼ਾ ਤੀਲਾਂ ਵਾਲੀ ਮਾਚਿਸ ਦੀ ਤੀਲੀ ਜੇਬ 'ਚ ਲੈ ਕੇ ਘੁੰਮਦੇ ਆ, ਜਿੱਥੇ ਮੌਕਾ ਲੱਗੇ ਅੱਗ ਲਗਾਈ ਜਾਵੇ। ਇਹ ਨਾ ਆਪਣੇ ਮੁਲਕ ਲਈ, ਨਾ ਵਿਦੇਸ਼ੀ ਮੁਲਕ ਲਈ, ਨਾ ਆਪਣੀ ਆਮ ਜਨਤਾ ਲਈ ਕਿਸੇ ਵੀ ਪੱਧਰ 'ਤੇ ਚੰਗੀ ਗੱਲ ਆਖੀ ਜਾ ਸਕਦੀ ਹੈ। ਜੇ ਇਸ 'ਤੇ ਅਸੀਂ ਥੋੜ੍ਹਾ ਥੋੜ੍ਹਾ ਅਮਲ ਕਰੀਏ ਤਾਂ ਹੋ ਸਕਦਾ ਕਿਧਰੇ ਸਾਡੇ ਸਮਾਜ ਦਾ ਵੀ ਫਾਇਦਾ ਹੋ ਜਾਵੇ। ਧੰਨਵਾਦ।